ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਸੋ ਜਿਵੇਂ ਤੁਸੀਂ ਸਾਰੇ ਹੀ ਜਾਣਦੇ ਹੋ, ਪਿਛਲੀ ਵੀਡੀਓ 'ਚ ਵੀ ਆਪਾਂ ਗੱਲ ਜਿਹੜੀ ਕੀਤੀ ਸੀ, ਸੁਨੰਦਾ ਸ਼ਰਮਾ ਤੇ ਅਮਰ ਆਡੀਓ ਦੇ ਜਿਹੜੇ ਮਾਲਕ ਪਿੰਕੀ ਧਾਲੀਵਾਲ, ਉਹਨਾਂ ਦਾ ਬੜਾ ਮਸਲਾ ਭਖਿਆ ਹੋਇਆ ਸੀਗਾ ਕੁਝ ਦਿਨਾਂ ਦਾ। ਤੇ ਹੁਣ ਇਹ ਸੁਨੰਦਾ ਸ਼ਰਮਾ ਨੇ ਵੀਡੀਓ ਪਾ ਕੇ ਦੱਸਤਾ ਵਾ ਕਿ ਉਹ ਜਿਹੜਾ ਇੱਕ ਐਗਰੀਮੈਂਟ ਲਾ ਲਓ ਵੀ ਉਹਦਾ ਖਤਮ ਹੋ ਗਿਆ। ਉਹਨੇ ਇਹ ਕਿਹਾ ਵਾ ਵੀ ਮੈਂ ਹੁਣ ਆਜ਼ਾਦ ਪੰਛੀ ਆ, ਮੈਂ ਹੁਣ ਬਿਲਕੁਲ ਇੰਡੀਪੈਂਡੈਂਟ ਆਰਟਿਸਟ ਆ। ਮਤਲਬ ਕਿ ਹੁਣ ਉਹ ਆਪਣੇ ਲੈਵਲ ਤੇ ਸਾਰੇ ਡਿਸੀਜਨ ਆ ਜਿਹੜੇ ਉਹ ਲੈ ਸਕਦੀ ਆ, ਕਿਹੜਾ ਗੀਤ ਕਰਨਾ, ਕਿਹੜੀ ਮੂਵੀ ਕਰਨੀ ਆ, ਕਿਹੜੀ ਐਡ ਕਰਨੀ ਆ, ਹੁਣ ਉਹ ਆਪ ਡਿਸੀਜਨ ਕਰ ਸਕਦੀ ਆ। ਸੋ ਇੱਕ ਚੰਗੀ ਗੱਲ ਹੁੰਦੀ ਆ ਆਰਟਿਸਟ ਦੇ ਲਈ ਵੀ ਜੇ ਉਹ ਇੱਕ ਮੁਕਾਮ ਤੇ ਪਹੁੰਚ ਕੇ ਜਦੋਂ ਉਹਨੂੰ ਇਹ ਐਗਰੀਮੈਂਟ ਖਤਮ ਹੋਣ ਤੇ ਸਾਰੇ ਫੈਸਲੇ ਆਪ ਲੈਣ ਦਾ ਮੌਕਾ ਮਿਲਦਾ, ਤਾਂ ਇਹ ਵੀ ਹੁੰਦਾ ਕਈ ਵਾਰ ਆਰਟਿਸਟ ਹੋਰ ਜ਼ਿਆਦਾ ਬੁਲੰਦੀਆਂ ਤੇ ਪਹੁੰਚ ਜਾਂਦਾ ਤੇ ਕਈ ਵਾਰ ਉਹ ਆਰਟਿਸਟ ਸਹੀ ਫੈਸਲੇ ਨਹੀਂ ਵੀ ਲੈ ਸਕਦਾ ਹੁੰਦਾ, ਤਾਂ ਉਹ ਆਰਟਿਸਟ ਕਈ ਵਾਰ ਥੱਲੇ ਵੀ ਆਉਂਦੇ ਦੇਖੇ ਨੇ। ਬਾਕੀ ਚਲੋ ਆਪਾਂ ਕਿਸੇ ਲਈ ਇਹ ਦੁਆ ਨਹੀਂ ਕਰਨੀ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਹੋਰ ਵੀ ਜ਼ਿਆਦਾ ਤਰੱਕੀਆਂ ਸੁਨੰਦਾ ਸ਼ਰਮਾ ਉਹ ਕਰੇ। ਤੇ ਅੱਜ ਗੱਲ ਕਰਾਂਗੇ ਜੀ ਕਾਕਾ ਜਿਹੜਾ ਇੱਕ ਸਿੰਗਰ ਆ, ਕਾਫੀ ਉਹਦੇ ਗੀਤ ਹਿੱਟ ਹੋਏ, ਬਹੁਤ ਇੱਕ ਸਾਦਗੀ ਵਾਲਾ ਬੰਦਾ ਵਾ। ਹੁਣ ਉਹਨੇ ਵੀ ਜਿਹੜਾ ਪਿੰਕੀ ਧਾਲੀਵਾਲ ਹੋਰਾਂ ਦੇ ਖਿਲਾਫ ਹੀ ਮੈਂ ਜਿਹੜਾ ਸੁਣਿਆ ਵਾ ਕਿ ਕੇਸ ਦਾਇਰ ਕੀਤਾ ਵਾ, ਆਪਣੀ ਸ਼ਿਕਾਇਤ ਆ ਜਿਹੜੀ ਦਰਜ ਕਰਵਾਈ ਆ। ਅਮਰ ਆਡੀਓ ਤੋਂ ਮੈਨੂੰ ਕੋਈ ਗੀਤ ਤਾਂ ਲੱਭਿਆ ਨਹੀਂ, ਪਰ ਬਾਅਦ 'ਚ ਜਦੋਂ ਮੈਂ ਇਹ ਸਾਰਾ ਸੁਣਿਆ, ਕਾਕੇ ਦਾ ਜੋ ਇੱਕ ਪ੍ਰੈਸ ਕਾਨਫਰੰਸ ਆ ਉਹ ਸੁਣਿਆ, ਤਾਂ ਪਤਾ ਲੱਗਿਆ ਵੀ ਜਿਹੜਾ ਡਿਜੀਟਲ ਡਿਸਟਰੀਬਿਊਸ਼ਨ ਆ ਸ਼ਾਇਦ ਉਹਨਾਂ ਦੀ ਸਕਾਈ ਡਿਜੀਟਲ ਕੰਪਨੀ ਆ, ਉਹਦੇ ਨਾਲ ਟਾਈ ਅਪ ਕੋਈ ਹੋਊਗਾ ਤੇ ਉਹ ਜਿਹੜਾ ਰੈਵਨਿਊ ਦਿੰਦੀ ਹੁੰਦੀ ਆ ਜਿਹੜੇ ਡਿਸਟਰੀਬਿਊਟਰ ਹੁੰਦੇ ਨੇ, ਡਿਜੀਟਲ ਡਿਸਟਰੀਬਿਊਟਰ, ਉਹ ਕੋਈ ਵੀ ਕੰਪਨੀ ਆ ਉਹਨੂੰ ਰੋਇਲਟੀ ਆ ਜਿਹੜਾ ਉਹਦਾ ਸ਼ੇਅਰ ਦਿੰਦੀ ਆ। ਮਤਲਬ ਕਿ ਜਿਹੜੇ ਤੁਸੀਂ ਗਾਣੇ ਸਪੋਟੀਫਾਈ ਤੇ ਸੁਣਦੇ ਹੋ, ਹੋਰ ਐਮਾਜ਼ੋਨ ਤੇ ਸੁਣਦੇ ਹੋ, ਕਿਸੇ ਵੀ ਐਪ ਤੇ, ਕਿਸੇ ਵੀ ਪਲੈਟਫਾਰਮ ਤੇ ਤੁਸੀਂ ਜਿਹੜੇ ਗਾਣੇ ਜੈਨੂਅਨ ਤਰੀਕੇ ਦੇ ਨਾਲ ਸੁਣਦੇ ਹੋ, ਉਹਦੇ ਵਿੱਚ ਵਿਚੋਲੇ ਹੁੰਦੇ ਨੇ ਇਹ ਜਿਹੜੇ ਡਿਸਟਰੀਬਿਊਟਰ ਹੁੰਦੇ ਨੇ ਡਿਜੀਟਲ। ਸੋ ਉਹਦਾ ਸ਼ਾਇਦ ਇਸ ਤਰੀਕੇ ਦੇ ਨਾਲ ਸੰਪਰਕ ਆ ਪਿੰਕੀ ਭਾਜੀ ਹੋਰਾਂ ਦੇ ਨਾਲ, ਤੇ ਉਹਦਾ ਵੀ ਇਹ ਕਹਿਣਾ ਵਾ ਕਿ ਸਾਨੂੰ ਜਿਹੜਾ ਬਣਦਾ ਹੱਕ ਆ ਉਹ ਮਿਲ ਨਹੀਂ ਰਿਹਾ, ਸਾਨੂੰ ਜਿਹੜੀ ਰੋਇਲਟੀ ਆਉਣੀ ਚਾਹੀਦੀ ਆ ਉਹ ਸਾਨੂੰ ਦਿੱਤੀ ਨਹੀਂ ਜਾ ਰਹੀ, ਸਾਨੂੰ ਹਿਸਾਬ ਨਹੀਂ ਦਿੱਤਾ ਜਾ ਰਿਹਾ, ਵੀ ਟਰਾਂਸਪੇਰੈਂਟ ਕੰਮ ਨਹੀਂ ਹੈਗਾ। ਦੇਖੋ, ਜਿੰਨਾ ਕੁ ਮੈਨੂੰ ਪਤਾ ਕਿ ਇੱਥੇ ਕਈ ਵਾਰੀ ਘਪਲੇ ਜਿਹੜੇ ਉਹ ਜ਼ਰੂਰ ਹੁੰਦੇ ਆ, ਤੇ ਜਦੋਂ ਰੋਇਲਟੀ ਆਪਣੀ ਬਹੁਤ ਜ਼ਿਆਦਾ ਅਮਾਊਂਟ ਹੋਵੇ, ਜਦੋਂ ਗੀਤ ਹਿੱਟ ਹੋਏ ਹੋਣ ਤੇ ਰੋਇਲਟੀ ਕਾਫੀ ਵਧੀਆ ਆ ਜਾਂਦੀ ਆ, ਤੇ ਉਹ ਆਰਟਿਸਟ ਦਾ ਹੱਕ ਹੁੰਦਾ ਵਾ ਜਿਹੜਾ ਕਿ ਐਗਰੀਮੈਂਟ ਪ੍ਰੋਪਰ ਸਾਈਨ ਹੁੰਦਾ, ਤੇ ਜੇ ਉਹ ਨਹੀਂ ਦਿੱਤੇ ਜਾ ਰਹੇ ਤੇ ਮੈਂ ਕਹੂੰਗਾ ਵੀ ਗਲਤ ਗੱਲ ਆ ਫਿਰ ਜੇ ਉਹ ਕਾਕਾ ਸਹੀ ਆ। ਤੇ ਹੁਣ ਵਿੱਚੋਂ ਗੱਲ ਆ ਜਿਹੜੀ ਇੱਕ ਪੱਖ ਦੀ ਆਈ ਆ, ਕਾਕੇ ਨੇ ਆਪਣਾ ਪੱਖ ਰੱਖਿਆ, ਤੇ ਇੱਕ ਗੱਲ ਹੈਰਾਨ ਕਰਨ ਵਾਲੀ ਆ ਵੀ ਜਿਹੜੇ ਸੁਨੰਦਾ ਸ਼ਰਮਾ ਦੇ ਕੇਸ ਤੇ ਵੀ ਪਿੰਕੀ ਧਾਲੀਵਾਲ ਹੋਰੀ ਜੀ ਭਾਵੇਂ ਹੁਣ ਬਾਅਦ 'ਚ ਜਦੋਂ ਉਹ ਬਾਹਰ ਵੀ ਆ ਗਏ, ਜੇਲ੍ਹ ਤੋਂ ਬਾਹਰ ਆਏ ਨੇ, ਉਦੋਂ ਵੀ ਉਹਨਾਂ ਨੇ ਕੋਈ ਵੀ ਬਿਆਨ ਨਹੀਂ ਦਿੱਤਾ, ਤੇ ਹੁਣ ਕਾਕੇ ਵਾਲੇ ਕੇਸ ਦੇ ਵਿੱਚ ਵੀ ਹਲੇ ਉਹਨਾਂ ਵੱਲੋਂ ਕੋਈ ਆਪਣਾ ਕਲੈਰੀਫਿਕੇਸ਼ਨ ਆਇਆ ਨਹੀਂ। ਸੋ ਇਹ ਵੀ ਕਿਤੇ ਨਾ ਕਿਤੇ ਡਾਊਟ ਤਾਂ ਖੜੇ ਕਰਦੀ ਉਹ ਚੀਜ਼ ਵੀ ਇੱਕ ਜਿਹੜਾ ਪੱਖ ਬੋਲੀ ਜਾਂਦਾ ਤੇ ਦੂਜਾ ਬਿਲਕੁਲ ਵੀ ਕੋਈ ਆਪਣੀ ਗੱਲ ਨਹੀਂ ਕਰ ਰਿਹਾ। ਆਪ ਮੂਹਰੇ ਆ ਕੇ ਵੀ ਜੇ ਬੰਦਾ ਸੱਚਾ ਵਾ, ਉਹਨੂੰ ਜ਼ਰੂਰ ਆਪਣਾ ਹੱਕ ਜਿਹੜਾ ਪੱਖ ਆ ਉਹ ਰੱਖ ਦੇਣਾ ਚਾਹੀਦਾ ਵੀ ਮੇਰੀ ਆਹ ਸਾਈਡ ਆ। ਬਾਕੀ ਫੇਰ ਉਹੀ ਗੱਲ ਕਹੂੰਗਾ ਜੀ ਕਿ ਜੇ ਆਰਟਿਸਟ ਨਾਲ ਮਾੜੀ ਹੁੰਦੀ ਆ ਤਾਂ ਇਹ ਪ੍ਰੋਡਿਊਸਰ ਲਈ ਮਾੜੀ ਗੱਲ ਆ, ਤੇ ਜੇ ਕੋਈ ਆਰਟਿਸਟ ਪ੍ਰੋਡਿਊਸਰ ਦਾ ਫਾਇਦਾ ਚੱਕ ਰਿਹਾ ਵੀ ਉਹਨੂੰ ਜਾਣ ਬੁੱਝ ਕੇ ਕੋਈ ਵੀ ਆਰਟਿਸਟ ਜੇ ਹਿੱਟ ਹੋਣ ਤੋਂ ਬਾਅਦ ਉਹਨੂੰ ਥੱਲੇ ਲਾਹੁਣ ਦੀ ਕੋਸ਼ਿਸ਼ ਕਰਦਾ, ਇਹ ਵੀ ਮਾੜੀ ਗੱਲ ਆ। ਤੇ ਇਹ ਦੋਨੋਂ ਜਿਹੜੀਆਂ ਚੀਜ਼ਾਂ ਇਸ ਇੰਡਸਟਰੀ ਦੇ ਵਿੱਚ ਹੁੰਦੀਆਂ ਵਾ, ਪਰ ਇਸ ਕੇਸ ਦੇ ਵਿੱਚ ਹੁਣ ਕੀ ਸਹੀ ਆ ਕੀ ਗਲਤ ਆ, ਇਹ ਹੁਣ ਦੂਜਾ ਪੱਖ ਜਦੋਂ ਸਾਹਮਣੇ ਆਊਗਾ ਉਦੋਂ ਪਤਾ ਲੱਗੂਗਾ ਜੀ। ਤੇ ਤੁਹਾਡੀ ਕੀ ਰਾਏ ਆ ਜਰੂਰ ਦੱਸਿਓ। ਮੈਂ ਕਹੂੰਗਾ ਫੇਰ ਵੀ ਟੇਬਲ ਟਾਕ ਹੋ ਜਾਣੀ ਜ਼ਰੂਰੀ ਆ ਆਪਸ ਦੇ ਵਿੱਚ, ਉਹਦੇ ਨਾਲ ਹੀ ਇਹ ਮਸਲੇ ਆ ਜਿਹੜੇ ਇਹ ਨਿਬੇੜੇ ਜਾਣਗੇ।